ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਰੂਪ punjabi kahaniya ਚੈਨਲ ਤੇ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਜਿਸ ਦਿਨ ਉਹ ਬਾਰ੍ਹਵੀਂ ਦਾ ਲਾਸਟ ਪੇਪਰ ਦੇ ਕੇ ਆਇਆ ਸੀ, ਉਸ ਦਿਨ ਇਹ ਦੇਖ ਕੇ ਬੜੀ ਖੁਸ਼ੀ ਹੋਈ ਸੀ ਕਿ ਘਰ ਪਹੁੰਚਿਆ ਤਾਂ ਅੱਗੇ ਭੂਆ ਜੀ ਬੈਠੇ ਹੋਏ ਸੀ। ਭੂਆ ਜੀ ਨੂੰ ਸਤਿ ਸ਼੍ਰੀ ਬੁਲਾਉਣ ਦੇ ਨਾਲ ਉਸ ਨੇ ਪੁੱਛਿਆ, ਭੂਆ ਜੀ ਤੁਹਾਡਾ ਕਿਵੇਂ ਦਿਲ ਕੀਤਾ ਅੱਜ ਆਉਣ ਨੂੰ? ਤੁਸੀਂ ਤਾਂ ਸਾਡੇ ਤੋਂ ਪਾਸਾ ਹੀ ਵੱਟ ਗਏ। ਬਹੁਤ ਟਾਈਮ ਤੋਂ ਬਾਅਦ ਪੁੱਤਰ ਆਈ ਆਂ, ਤਾਂ ਹੁਣ ਵੀ ਮੈਂ ਆਪਦੇ ਕੰਮ ਨੂੰ ਹੀ ਆਈ ਆਂ। ਭੂਆ ਜੀ ਨੇ ਰਾਜਵੀਰ ਦੇ ਸਿਰ ਪਲੋਸਦੇ ਹੋਏ ਆਖਿਆ, ਨੀਟੇ ਦਾ ਵਿਆਹ ਰੱਖ ਦਿੱਤਾ ਹੈ, ਕੁੜੀ ਇੰਗਲੈਂਡ ਤੋਂ ਹੈ, ਇਸ ਲਈ ਵਿਆਹ ਦਸ ਕੁ ਦਿਨਾਂ ਦੇ ਵਿੱਚ ਹੀ ਕਰਨਾ ਪੈਣਾ ਹੈ। ਦਸ ਦਿਨਾਂ ਦੇ ਵਿੱਚ ਭੂਆ ਜੀ? ਵਿਆਹ ਕਰਨਾ ਔਖਾ ਨਹੀਂ? ਕੋਲ ਬੈਠੇ ਬੀਬੀ ਸਬਜ਼ੀ ਕੱਟਦੇ ਬੋਲੇ, ਹੈ ਤਾਂ ਔਖਾ ਹੀ, ਪਰ ਸਾਡੇ ਕੁਟੀਆ ਵਾਲੇ ਬਾਬਾ ਜੀ ਕਹਿੰਦੇ ਹਨ ਕਿ ਵਿਆਹ ਕਰ ਦਿਓ ਬੱਸ। ਭੂਆ ਜੀ ਨੇ ਬੇਫ਼ਿਕਰੀ ਨਾਲ ਕਿਹਾ। ਕੁਟੀਆ ਵਾਲੇ ਬਾਬਾ ਜੀ ਦਾ ਜ਼ਿਕਰ ਮੈਂ ਪਹਿਲਾਂ ਵੀ ਕਈ ਵਾਰ ਭੂਆ ਜੀ ਕੋਲੇ ਸੁਣ ਚੁੱਕਾ ਸੀ। ਭੂਆ ਜੀ ਦਾ ਸਾਰਾ ਲਾਣਾ-ਬਾਣਾ ਹਰ ਕੰਮ ਉਹਨਾਂ ਤੋਂ ਪੁੱਛ ਕੇ ਹੀ ਕਰਦਾ ਸੀ। ਕੁਟੀਆ ਵਾਲਾ ਬਾਬਾ ਹੈ ਵੀ ਤਾਂ ਵੱਖਰੀ ਜਿਹੀ ਕਿਸਮ ਦਾ ਸੀ। ਉਹਨਾਂ ਕੋਲ ਕਈ ਨੌਕਰੀਆਂ ਵਾਲੇ ਚੰਗੇ ਘਰਾਂ ਦੇ ਆਦਮੀ ਅਤੇ ਨੇਤਾ ਵੀ ਆਉਂਦੇ ਜਾਂਦੇ ਰਹਿੰਦੇ ਸਨ। ਇਹਨਾਂ ਸਾਰੀਆਂ ਗੱਲਾਂ ਦਾ ਰਾਜਵੀਰ ਨੂੰ ਭੂਆ ਜੀ ਕੋਲੇ ਹੀ ਪਤਾ ਲੱਗਦਾ ਰਹਿੰਦਾ ਸੀ। ਗੱਲਾਂ ਕਰਦੇ-ਕਰਦੇ ਭੂਆ ਜੀ ਕਹਿਣ ਲੱਗੇ, ਭਾਬੀ ਤੈਨੂੰ ਕਿੰਨੀ ਵਾਰੀ ਕਿਹਾ ਹੈ ਨਾ, ਤੂੰ ਰਾਜਵੀਰ ਨੂੰ ਕੁਟੀਆ ਵਾਲੇ ਬਾਬਾ ਜੀ ਦੇ ਦਰਸ਼ਨ ਕਰਵਾ ਦੇ। ਇਸ ਨੇ ਹੁਣ ਬਾਰ੍ਹਵੀਂ ਕਰ ਲਈ ਹੈ, ਕੀ ਪਤਾ ਬਾਬਾ ਜੀ ਦੀ ਮਿਹਰ ਹੋ ਜਾਏ ਤੇ ਇਸ ਨੂੰ ਕੋਈ ਨੌਕਰੀ ਮਿਲ ਜਾਏ ਜਾਂ ਫਿਰ ਕੋਈ ਆਈਲੈਟਸ ਵਾਲੀ ਕੁੜੀ ਮਿਲ ਜਾਏ ਤੇ ਸਭ ਕੁਝ ਸੈੱਟ ਕਰ ਦੇਣਗੇ ਬਾਬਾ ਜੀ। ਪਰ ਤੂੰ ਤਾਂ ਘਰੋਂ ਹੀ ਨਹੀਂ ਨਿਕਲਦੀ। ਭੂਆ ਜੀ, ਬੀਬੀ ਨੇ ਤਾਂ ਮੈਨੂੰ ਬਹੁਤ ਵਾਰੀ ਕਹਿ ਚੁੱਕੇ ਹਨ, ਪਰ ਮੈਂ ਹੀ ਆਪਣੀ ਪੜ੍ਹਾਈ ਵਿੱਚ ਤੇ ਹੁਣ ਮੈਂ ਪੇਪਰਾਂ ਵਿੱਚ ਰੁੱਝਿਆ ਹੋਇਆ ਹਾਂ। ਰਾਜਵੀਰ ਨੇ ਆਪਣੀ ਪੱਗ ਉਤਾਰਦੇ ਹੋਏ ਆਖਿਆ। ਦੂਸਰੇ ਦਿਨ ਰਾਜਵੀਰ ਭੂਆ ਜੀ ਨੂੰ ਬੱਸ ਅੱਡੇ ਉੱਪਰ ਛੱਡਣ ਗਿਆ ਤੇ ਸਾਰੇ ਰਸਤੇ ਭੂਆ ਜੀ ਉਸ ਨੂੰ ਵਾਰ-ਵਾਰ ਸਮਝਾਉਂਦੇ ਰਹੇ ਕਿ ਉਹ ਵਿਆਹ ਤੋਂ ਦੋ ਦਿਨ ਪਹਿਲਾਂ ਹੀ ਪਹੁੰਚ ਜਾਵੇ। ਇਸ ਲਈ ਰਾਜਵੀਰ ਆਪਣੇ ਦਾਦੀ ਨੂੰ ਨਾਲ ਲੈ ਕੇ ਅਖੰਡ ਪਾਠ ਰੱਖਣ ਤੋਂ ਇੱਕ ਦਿਨ ਪਹਿਲਾਂ ਹੀ ਭੂਆ ਦੇ ਘਰ ਪਹੁੰਚ ਗਏ। ਦੂਸਰੇ ਦਿਨ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਗੁਰਦੁਆਰੇ ਤੋਂ ਲੈ ਕੇ ਆਉਣਾ ਸੀ ਤਾਂ ਪੰਜ ਬੰਦੇ ਇਕੱਠੇ ਕਰਨ ਵਿੱਚ ਮੁਸ਼ਕਿਲ ਆ ਰਹੀ ਸੀ। ਸਿਰਫ਼ ਫੁੱਫੜ ਜੀ ਹੀ ਤਿਆਰ ਸਨ। ਭੂਆ ਜੀ ਦਾ ਵੱਡਾ ਬੇਟਾ ਹਜੇ ਬਾਥਰੂਮ ਵਿੱਚ ਸੀ। ਭੂਆ ਜੀ ਦਾ ਛੋਟਾ ਮੁੰਡਾ ਕਹਿ ਰਿਹਾ ਸੀ ਕਿ ਭਾਜੀ ਤੁਸੀਂ ਆਪਣੇ ਨਾਲ ਗੁਆਂਢੀ ਹੀਰਾ ਸਿੰਘ ਨੂੰ ਲੈ ਜਾਓ, ਮੈਂ ਤਾਂ ਹਜੇ ਨਹਾਤਾ ਵੀ ਨਹੀਂ। ਰਾਜਵੀਰ ਤਾਂ ਸਵੇਰੇ ਹੀ ਟਿਊਬਵੈੱਲ ਤੇ ਜਾ ਕੇ ਇਸ਼ਨਾਨ ਕਰ ਆਇਆ ਸੀ, ਕਿਉਂਕਿ ਉਸ ਨੂੰ ਚਾਅ ਸੀ ਕਿ ਅਸੀਂ ਗੁਰੂ ਜੀ ਦੀ ਸਵਾਰੀ ਲੈਣ ਜਾਣਾ ਹੈ। ਭੂਆ ਜੀ ਨੇ ਰੌਲਾ-ਰੱਪਾ ਪਾ ਕੇ ਮਸੀਂ ਪੰਜ ਬੰਦੇ ਇਕੱਠੇ ਕਰਕੇ ਗੁਰਦੁਆਰੇ ਨੂੰ ਭੇਜ ਦਿੱਤੇ। ਤੇ ਨੱਠ-ਭੱਜ ਵਿੱਚ ਅਖੰਡ ਪਾਠ ਸਾਹਿਬ ਰੱਖਿਆ ਗਿਆ। ਅਗਲੇ ਦਿਨ ਦੁਪਹਿਰ ਨੂੰ ਰਾਜਵੀਰ ਅਖੰਡ ਪਾਠ ਵਾਲੇ ਕਮਰੇ ਵਿੱਚ ਬੈਠਾ ਪ੍ਰਸ਼ਾਦ ਵਰਤਾਉਣ ਦੀ ਸੇਵਾ ਕਰ ਰਿਹਾ ਸੀ।
ਉਸ ਨੇ ਬਾਹਰ ਵਿਹੜੇ ਵਿੱਚ ਪੈਂਦਾ ਰੌਲਾ ਜਿਹਾ ਸੁਣਿਆ, "ਬਾਬਾ ਜੀ ਆ ਗਏ, ਬਾਬਾ ਜੀ ਆ ਗਏ।" ਸਾਰੇ ਘਰ ਦੇ ਤੇ ਮਹਿਮਾਨ ਘਰ ਦੇ ਗੇਟ ਵੱਲ ਨੂੰ ਦੌੜ ਪਏ। ਰਾਜਵੀਰ ਵੀ ਆਪਣੀ ਥਾਂ ਦੇ ਉੱਪਰ ਨੀਟੇ ਦੇ ਦੋਸਤ ਨੂੰ ਬਿਠਾ ਕੇ ਬਾਹਰ ਆ ਗਿਆ। ਉਸ ਨੇ ਦੇਖਿਆ ਤਿੰਨ ਗੱਡੀਆਂ ਵਿੱਚੋਂ ਕਾਫ਼ੀ ਬੰਦੇ ਬਾਹਰ ਨਿਕਲੇ, ਤਿੰਨ-ਚਾਰ ਜ਼ਨਾਨੀਆਂ ਵੀ ਸਨ। ਭੀੜ ਨੇ ਉਹਨਾਂ ਨੂੰ ਘੇਰ ਰੱਖਿਆ ਸੀ। ਸਾਰੇ ਘਰ ਅਤੇ ਬਾਹਰਲੇ ਬੰਦੇ ਬਾਬਾ ਜੀ ਦੇ ਪੈਰੀਂ ਹੱਥ ਲਾ ਰਹੇ ਸਨ। ਇਸ ਕਰਕੇ ਰਾਜਵੀਰ ਨੇ ਅੰਦਾਜ਼ਾ ਲਾਇਆ ਕਿ ਇਹੀ ਬਾਬਾ ਜੀ ਹੋਣਗੇ। ਭੂਆ ਜੀ ਦਾ ਜੇਠ ਅੱਗੇ ਹੋ ਕੇ ਉਹਨਾਂ ਨੂੰ ਉਸ ਕਮਰੇ ਵਿੱਚ ਲੈ ਗਿਆ ਜਿੱਥੇ ਖਾਣ-ਪੀਣ ਦਾ ਚੰਗਾ ਇੰਤਜ਼ਾਮ ਕੀਤਾ ਹੋਇਆ ਸੀ। ਬਾਬਾ ਜੀ ਨੂੰ ਤੇ ਪਤਨੀ ਨੂੰ ਅਲੱਗ ਕੁਰਸੀਆਂ ਉੱਪਰ ਬਿਠਾ ਦਿੱਤਾ। ਸਾਰੇ ਵਾਰੋ-ਵਾਰੀ ਉਹਨਾਂ ਦੇ ਪੈਰਾਂ ਉੱਪਰ ਮੱਥਾ ਟੇਕ ਰਹੇ ਸੀ। ਸੌ-ਪੰਜਾਹ ਤੋਂ ਘੱਟ ਕੋਈ ਵੀ ਮੱਥਾ ਨਹੀਂ ਟੇਕ ਰਿਹਾ ਸੀ। ਕਈ ਤਾਂ ਪਿੱਛੇ ਹੀ ਸਨ ਕਿਉਂਕਿ ਭੀੜ ਹੀ ਇੰਨੀ ਸੀ ਕਿ ਅਗਾਂਹ ਲੰਘਣ ਵਿੱਚ ਉਹਨਾਂ ਨੂੰ ਮੁਸ਼ਕਲ ਆ ਰਹੀ ਸੀ। ਪਰ ਬਾਬਾ ਜੀ ਆਪਣੀਆਂ ਲੰਮੀਆਂ ਬਾਹਾਂ ਕਰਕੇ ਪੈਸੇ ਉਹਨਾਂ ਕੋਲੋਂ ਫੜੀ ਜਾ ਰਹੇ ਸਨ। ਇਹ ਸਭ ਦੇਖ ਰਾਜਵੀਰ ਤਾਂ ਇੱਕ ਪਾਸੇ ਹੀ ਖੜ੍ਹਾ ਰਿਹਾ। ਭੂਆ ਜੀ ਉਸ ਕੋਲ ਆ ਕੇ ਕਹਿਣ ਲੱਗੇ, "ਚੱਲ ਪੁੱਤ, ਬਾਬਾ ਜੀ ਨੂੰ ਮੱਥਾ ਟੇਕੋ।" ਰਾਜਵੀਰ ਇਹ ਸੁਣ ਕੇ ਸੋਚਾਂ ਵਿੱਚ ਪੈ ਗਿਆ ਕਿਉਂਕਿ ਰਾਜਵੀਰ ਨੇ ਕਦੇ ਗੁਰੂ ਗ੍ਰੰਥ ਸਾਹਿਬ ਤੋਂ ਬਗੈਰ ਕਿਸੇ ਨੂੰ ਮੱਥਾ ਨਹੀਂ ਟੇਕਿਆ ਸੀ। ਬਜ਼ੁਰਗਾਂ ਦੇ ਸਤਿਕਾਰ ਲਈ ਉਹਨਾਂ ਨੇ ਗੋਡਿਆਂ ਨੂੰ ਹੱਥ ਲਾ ਦਿੱਤੇ। ਵੈਸੇ ਵੀ ਰਾਜਵੀਰ ਦੇ ਮਨ ਵਿੱਚ ਬਾਬੇ ਦਾ ਵਤੀਰਾ ਦੇਖ ਉਸ ਲਈ ਕੋਈ ਥਾਂ ਨਹੀਂ ਸੀ। ਬਾਬੇ ਨੂੰ ਮੱਥਾ ਟੇਕਣ ਲਈ ਬੰਦਿਆਂ ਨਾਲੋਂ ਜ਼ਨਾਨੀਆਂ ਦੀ ਜ਼ਿਆਦਾ ਕਤਾਰ ਲੰਬੀ ਸੀ। ਇੱਕ ਜ਼ਨਾਨੀ ਆਈ, ਉਸ ਨੇ ਇੱਕੀ ਸੌ ਰੁਪਈਆ ਬਾਬੇ ਦੇ ਅੱਗੇ ਰੱਖਦੀ ਹੋਈ ਬੋਲੀ, "ਆਪ ਦੀ ਕਿਰਪਾ ਦੇ ਨਾਲ ਮੇਰੀ ਜ਼ਿੰਦਗੀ ਵਿੱਚ ਹਰ ਸੁੱਖ ਹੈ।" ਉਸ ਦੇ ਮਗਰ ਹੀ ਇੱਕ ਜ਼ਨਾਨੀ ਨੇ ਇਸ ਤਰ੍ਹਾਂ ਹੀ ਕੀਤਾ। ਰਾਜਵੀਰ ਦਾ ਦਿਲ ਤਾਂ ਕਰਦਾ ਸੀ ਇਹ ਸਭ ਪਖੰਡਬਾਜ਼ੀ ਬੰਦ ਕਰਵਾਵੇ। ਉਹ ਇਹ ਸੋਚ ਕੇ ਚੁੱਪ ਕਰ ਰਿਹਾ ਸੀ ਕਿ ਉਸ ਦੀ ਕੋਈ ਹਰਕਤ ਨਾਲ ਵਿਆਹ ਦੇ ਵਿੱਚ ਰੰਗ ਜਾਂ ਭੰਗ ਨਾ ਪੈ ਜਾਵੇ। ਬਾਬੇ ਨੇ ਕੋਈ ਵੀ ਧਰਮ ਜਾਂ ਇਤਿਹਾਸ ਦੀ ਗੱਲ ਨਹੀਂ ਕੀਤੀ। ਮਾਇਆ ਇਕੱਠੀ ਕੀਤੀ ਅਤੇ ਅਨੇਕ ਵਸਤਾਂ ਨਾਲ ਲੈ ਕੇ ਹੱਸ-ਖੇਡ ਕੇ ਤੁਰਦੇ ਬਣੇ। ਬਾਬੇ ਦੇ ਜਾਣ ਤੋਂ ਬਾਅਦ ਰਾਜਵੀਰ ਨੇ ਭੂਆ ਜੀ ਤੋਂ ਪੁੱਛਿਆ, "ਭੂਆ ਜੀ, ਉਹ ਜ਼ਨਾਨੀ ਕੌਣ ਸੀ ਜਿਸ ਨੇ ਸਭ ਤੋਂ ਪਹਿਲਾਂ ਬਾਬੇ ਨੂੰ ਇੱਕੀ ਸੌ ਰੁਪਈਆ ਦਿੱਤਾ ਸੀ?" "ਉਹ ਕੋਈ ਬਾਬਾ ਜੀ ਦੀ ਚੇਲੀ ਸੀ ਅਤੇ ਆਈ ਵੀ ਬਾਬਾ ਜੀ ਦੇ ਨਾਲ ਹੀ ਸੀ।" ਭੂਆ ਜੀ ਨੇ ਸੋਚਣ ਤੋਂ ਬਗੈਰ ਹੀ ਜਵਾਬ ਦਿੱਤਾ। ਰਾਜਵੀਰ ਤੇ ਸੁਣ ਕੇ ਹੈਰਾਨ ਸੀ ਕਿ ਸਭ ਕੁਝ ਦੇਖਦੇ ਹੋਏ ਵੀ ਪਖੰਡੀ ਬਾਬੇ ਦੀ ਚਾਲ ਕਿਉਂ ਨਹੀਂ ਸਮਝਦੇ। ਦੂਸਰੇ ਦਿਨ ਭੋਗ ਤੋਂ ਬਾਅਦ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਗੁਰਦੁਆਰੇ ਵਾਪਸ ਲੈ ਕੇ ਜਾਣਾ ਸੀ ਤਾਂ ਪੰਜ ਬੰਦੇ ਫਿਰ ਨਹੀਂ ਪੂਰੇ ਹੋ ਰਹੇ ਸਨ। ਇਹ ਦੇਖ ਕੇ ਰਾਜਵੀਰ ਨੂੰ ਕਾਫ਼ੀ ਗੁੱਸਾ ਆਇਆ ਕਿ ਕੱਲ੍ਹ ਜਦੋਂ ਬਾਬਾ ਜੀ ਆਏ ਸੀ ਤਾਂ ਸਾਰਾ ਲਾਣਾ ਹੀ ਉਹਨਾਂ ਨੂੰ ਤੋਰਨ ਲਈ ਗਿਆ ਸੀ। ਉਸ ਨੇ ਫੁੱਫੜ ਜੀ ਨੂੰ ਕਹਿ ਦਿੱਤਾ, "ਫੁੱਫੜ ਜੀ, ਕੱਲ੍ਹ ਬਾਬੇ ਨੂੰ ਛੱਡਣ ਲਈ ਸਭ ਜ਼ਨਾਨੀਆਂ ਬੰਦੇ ਬਾਬੇ ਦੇ ਅੱਗੇ-ਪਿੱਛੇ ਘੁੰਮ ਰਹੇ ਸੀ ਤੇ ਅੱਜ ਆਪਣੇ ਗੁਰੂ ਲਈ ਹਰ ਕੋਈ ਟਾਲ-ਮਟੋਲ ਕਰ ਰਿਹਾ ਹੈ।" ਫੁੱਫੜ ਜੀ ਕੁਝ ਜਵਾਬ ਦਿੰਦੇ, ਉਹਨਾਂ ਦੀ ਬਜ਼ੁਰਗ ਮਾਤਾ ਪਹਿਲਾਂ ਹੀ ਬੋਲ ਪਈ।
ਹਾਏ ਓ ਮੁੰਡਿਆ, ਬਾਬਾ ਜੀ ਨੂੰ ਐਵੇਂ ਨਾ ਬੋਲ। ਰਾਜਵੀਰ ਗੁੱਸੇ ਵਿੱਚ ਕੁਝ ਕਹਿਣ ਹੀ ਵਾਲਾ ਸੀ ਕਿ ਉਸ ਦੀ ਬੀਬੀ ਬੋਲੇ, ਕਾਕਾ, ਇਹਨਾਂ ਬਾਬਿਆਂ ਜੀ ਦੀ ਕਿਰਪਾ ਦੇ ਨਾਲ ਹੀ ਤੇਰਾ ਚਾਚਾ ਜੇਲ੍ਹ ਵਿੱਚੋਂ ਛੁੱਟ ਕੇ ਆਇਆ ਸੀ। ਰਾਜਵੀਰ ਦੇ ਸਾਹਮਣੇ ਉਸ ਵੇਲੇ ਦਾ ਦ੍ਰਿਸ਼ ਆ ਗਿਆ ਜਦੋਂ ਉਹ ਆਪਣੇ ਪਾਪਾ ਦੇ ਨਾਲ ਥਾਣੇ ਤੋਂ ਆਪਣੇ ਚਾਚਾ ਜੀ ਨੂੰ ਲੈਣ ਗਿਆ ਸੀ। ਥਾਣੇਦਾਰ ਨੇ ਉਸ ਵੇਲੇ ਕਿਹਾ ਸੀ, ਅਸੀਂ ਤਾਂ ਐਮ ਐਲ ਏ ਦੇ ਜ਼ਿਆਦਾ ਜ਼ੋਰ ਪਾਣ ਕਰਕੇ ਛੱਡ ਦਿੱਤਾ, ਨਹੀਂ ਤਾਂ ਉਹਨਾਂ ਬੰਦਿਆਂ ਨੂੰ ਅਸੀਂ ਛੱਡਦੇ ਨਹੀਂ। ਦਰਅਸਲ ਬਾਬੇ ਦੇ ਕੋਲ ਐਮ ਐਲ ਏ ਵੀ ਆਉਂਦੇ ਸੀ। ਬਾਬੇ ਨੇ ਐਮ ਐਲ ਏ ਨੂੰ ਕਹਿ ਕੇ ਚਾਚੇ ਨੂੰ ਛੁਡਵਾ ਦਿੱਤਾ ਅਤੇ ਆਪ ਮੋਟੀ ਰਕਮ ਲੈ ਲਈ ਸੀ। ਦਾਦੀ ਜੀ, ਇਹ ਵੀ ਉਸ ਪੁੱਛਣਾ ਦੇਣ ਵਾਲੇ ਬਾਬੇ ਵਰਗਾ ਸੀ। ਰਾਜਵੀਰ ਨੇ ਦਾਦੀ ਨੂੰ ਇੱਕ ਪੁਰਾਣੀ ਘਟਨਾ ਯਾਦ ਕਰਵਾਈ, ਜਦੋਂ ਉਹਨਾਂ ਦੀਆਂ ਮੱਝਾਂ ਬਿਮਾਰੀ ਦੇ ਕਾਰਨ ਮਰ ਗਈਆਂ ਸਨ। ਪਰ ਦਾਦੀ ਜੀ ਇਹ ਅੜੀ ਲੈ ਕੇ ਬੈਠ ਗਏ ਸਨ ਕਿ ਉਹਨਾਂ ਦੀਆਂ ਮੱਝਾਂ ਕਿਸੇ ਨੇ ਕੁਝ ਕਰ ਦਿੱਤਾ ਹੈ। ਦਾਦੀ ਜੀ ਰਾਜਵੀਰ ਉੱਪਰ ਜ਼ੋਰ ਪਾ ਕੇ ਤੂਤਾਂ ਵਾਲੇ ਬਾਬੇ ਕੋਲੋਂ ਪੁੱਛ ਲੈਣ ਚਲੇ ਗਏ। ਰਾਜਵੀਰ ਨੇ ਬਹੁਤ ਸਮਝਾਇਆ, ਦਾਦੀ ਜੀ, ਵਾਹਿਗੁਰੂ ਤੋਂ ਵੱਡਾ ਕੋਈ ਨਹੀਂ ਹੋ ਸਕਦਾ। ਨਾ ਹੀ ਕੋਈ ਭਵਿੱਖ ਅਤੇ ਬੀਤੇ ਬਾਰੇ ਦੱਸ ਸਕਦਾ ਹੈ। ਪੁੱਤ, ਮੈਂ ਤਾਂ ਅੱਗੇ ਲਈ ਸੁੱਖ ਮੰਗਦੀ ਹਾਂ। ਦਾਦੀ ਜੀ ਨੇ ਜਿੱਦ ਕੀਤੀ, ਗੁਰੂ ਗ੍ਰੰਥ ਸਾਹਿਬ ਜੀ ਤੋਂ ਜੋ ਮਰਜ਼ੀ ਮੰਗ ਲਓ, ਮਿਲ ਜਾਂਦਾ ਹੈ, ਪਰ ਤੁਹਾਨੂੰ ਤਾਂ ਉਹ ਸਬਾਬੀ ਤੋਂ ਬਗੈਰ ਤਸੱਲੀ ਨਹੀਂ ਹੋਣੀ। ਚਲੋ ਲੈ ਚੱਲਦੇ ਹਾਂ। ਬਾਬੇ ਦੇ ਡੇਰੇ ਤੋਂ ਪਹਿਲਾਂ ਹੀ ਉਹਨਾਂ ਨੂੰ ਤਿੰਨ ਚਾਰ ਬੰਦੇ ਮਿਲ ਪਏ। ਇੱਕ ਜਨਾਨੀ ਵੀ ਸੀ ਉਹਨਾਂ ਦੇ ਨਾਲ। ਉਹਨਾਂ ਨੇ ਦੱਸਿਆ ਕਿ ਉਹ ਤਾਂ ਤੂਤ ਵਾਲੇ ਬਾਬੇ ਦੇ ਹੀ ਜਾ ਰਹੇ ਹਨ। ਉਹਨਾਂ ਨੇ ਗੱਲਾਂ-ਗੱਲਾਂ ਦੇ ਵਿੱਚ ਦਾਦੀ ਜੀ ਤੋਂ ਸਾਰਾ ਭੇਤ ਲੈ ਲਿਆ ਕਿ ਕਿੱਥੇ ਚੱਲੇ ਹੋ, ਕਿੱਥੋਂ ਆਏ ਹੋ, ਕੀ ਕੰਮ ਹੈ, ਅੱਗੇ ਕੀ ਕਰਨਾ ਹੈ। ਡੇਰੇ ਦੇ ਲਾਗੇ ਜਾ ਕੇ ਉਹ ਕਹਿਣ ਲੱਗੇ, ਅਸੀਂ ਠਹਿਰ ਕੇ ਆਉਂਦੇ ਹਾਂ, ਸਾਡਾ ਇੱਕ ਰਿਸ਼ਤੇਦਾਰ ਨਜ਼ਦੀਕ ਹੀ ਰਹਿੰਦਾ ਹੈ, ਉਸ ਨੂੰ ਨਾਲ ਲੈ ਕੇ ਆਉਂਦੇ ਹਾਂ। ਵਿੱਚੋਂ ਹੀ ਇੱਕ ਜਾਣ ਲੱਗਾ, ਰਾਜਵੀਰ ਨੂੰ ਪੁੱਛਣ ਲੱਗਾ, ਕਾਕਾ ਜੀ, ਤੁਹਾਡਾ ਸ਼ੁਭ ਨਾਮ ਕੀ ਹੈ? ਰਾਜਵੀਰ ਸਿੰਘ ਹੈ। ਰਾਜਵੀਰ ਨੇ ਉਹਨਾਂ ਵੱਲ ਹੱਥ ਮਿਲਾਇਆ, ਕਿਹਾ। ਦਾਦੀ ਜੀ ਬਹੁਤ ਖੁਸ਼ ਹਨ ਕਿਉਂਕਿ ਉਹ ਬਾਬੇ ਦੀਆਂ ਸਿਫ਼ਤਾਂ ਦੇ ਪੁਲ ਬਣ ਰਹੇ ਸਨ। ਉਹਨਾਂ ਨੂੰ ਡੇਰੇ ਪਹੁੰਚੇ ਹਜੇ ਥੋੜ੍ਹੀ ਦੇਰ ਹੀ ਹੋਈ ਸੀ ਕਿ ਇੱਕ ਬੰਦਾ ਉਹਨਾਂ ਦੇ ਕੋਲ ਆਇਆ ਜਿੱਥੇ ਬਾਹਰ ਉਹ ਲੋਕਾਂ ਕੋਲ ਬੈਠੇ ਸਨ। ਬੰਦਾ ਉੱਚੀ ਸਾਰੀ ਕਹਿਣ ਲੱਗਾ, ਰਾਜਵੀਰ ਸਿੰਘ ਅਤੇ ਉਸ ਦੀ ਦਾਦੀ ਨੂੰ ਬਾਬਾ ਜੀ ਮਿਲਣਾ ਚਾਹੁੰਦੇ ਹਨ। ਰਾਜਵੀਰ ਹੈਰਾਨ ਸੀ ਕਿ ਉਹਨਾਂ ਨੂੰ ਸਾਡੇ ਬਾਰੇ ਕਿਵੇਂ ਪਤਾ ਲੱਗਾ। ਦੇਖਿਆ ਪੁੱਤ, ਬਾਬੇ ਜਾਣੀ ਜਾਣ ਹੁੰਦੇ ਹਨ। ਦਾਦੀ ਦੀ ਬਾਬੇ ਵਿੱਚ ਯਕੀਨ ਰੱਖਦੇ ਹੋਏ ਬਸ ਫਿਰ ਬਾਬਾ ਜੀ ਦੇ ਬੀਤੇ ਵਕਤ ਬਾਰੇ ਦੱਸਣ ਲੱਗਾ ਕਿ ਤੁਹਾਡੇ ਗੁਆਂਢੀਆਂ ਨੇ ਤੁਹਾਡੇ ਘਰ ਟੂਣਾ ਕੀਤਾ ਹੋਇਆ ਹੈ, ਹਜੇ ਤਾਂ ਤੁਹਾਡਾ ਬਹੁਤ ਨੁਕਸਾਨ ਹੋਣਾ ਹੈ, ਨਹੀਂ ਤਾਂ ਇਸ ਡੇਰੇ ਵਿੱਚ ਦਾਨ ਕਰਕੇ ਬਚ ਸਕਦੇ ਹੋ। ਦਾਦੀ ਜੀ ਸਾਰੀਆਂ ਗੱਲਾਂ ਧਿਆਨ ਨਾਲ ਸੁਣ ਰਹੇ ਹਨ, ਪਰ ਰਾਜਵੀਰ ਬਾਬੇ ਦੇ ਆਲੇ-ਦੁਆਲੇ ਦਾ ਵਾਤਾਵਰਨ ਦੇਖ ਰਿਹਾ ਸੀ। ਅਚਾਨਕ ਹੀ ਰਾਜਵੀਰ ਨੇ ਉਸ ਬੰਦੇ ਨੂੰ ਬਾਬੇ ਦੀ ਪਿਛਲੀ ਕੋਠੜੀ ਵਿੱਚ ਵੇਖਿਆ ਜਿਸ ਨੇ ਰਾਜਵੀਰ ਨਾਲ ਹੱਥ ਮਿਲਾਇਆ ਸੀ।
ਰਾਜਵੀਰ ਉੱਠ ਕੇ ਉਸ ਬੰਦੇ ਦੇ ਕੋਲ ਗਿਆ। ਰਾਜਵੀਰ ਨੂੰ ਦੇਖ ਕੇ ਉਹ ਘਬਰਾ ਗਿਆ ਅਤੇ ਪਿੱਛੇ ਲੁਕਣ ਦੀ ਕੋਸ਼ਿਸ਼ ਕਰਨ ਲੱਗਾ, ਪਰ ਰਾਜਵੀਰ ਨੇ ਉਸ ਨੂੰ ਫੜ ਲਿਆ ਅਤੇ ਲੋਕਾਂ ਵੱਲ ਨੂੰ ਖਿੱਚਣ ਲੱਗਾ। ਉਹ ਰਾਜਵੀਰ ਦੇ ਪੈਰਾਂ ਵਿੱਚ ਬੈਠ ਕੇ ਮਿੰਨਤਾਂ ਤਰਲੇ ਕਰਨ ਲੱਗਾ, "ਮੈਨੂੰ ਲੋਕਾਂ ਦੇ ਸਾਹਮਣੇ ਨੰਗਾ ਨਾ ਕਰੋ, ਮੈਂ ਤੁਹਾਨੂੰ ਸਾਰੀ ਅਸਲੀਅਤ ਦੱਸ ਦਿੰਦਾ ਹਾਂ। ਅਸੀਂ ਬਾਬੇ ਦੇ ਬੰਦੇ ਹਾਂ, ਲੋਕਾਂ ਦੇ ਇੱਥੇ ਆਉਣ ਤੋਂ ਪਹਿਲਾਂ ਹੀ ਉਹਨਾਂ ਨੂੰ ਮਿਲ ਕੇ ਸਾਰੇ ਭੇਤ ਲੈਂਦੇ ਹਾਂ, ਫਿਰ ਉਹ ਬਾਬੇ ਨੂੰ ਦੱਸ ਦਿੰਦੇ ਹਾਂ। ਜੋ ਕੁਝ ਲੋਕ ਚੜ੍ਹਾਵਾ ਚੜ੍ਹਾਉਂਦੇ ਹਨ, ਉਹ ਆਪਸ ਵਿੱਚ ਵੰਡ ਲਈਦਾ।" ਇਹ ਸਭ ਕੁਝ ਜਾਣ ਕੇ ਦਾਦੀ ਜੀ ਦੁਖੀ ਮਨ ਨਾਲ ਘਰ ਵਾਪਸ ਆ ਗਈ। ਦਾਦੀ ਨੂੰ ਇਹ ਘਟਨਾ ਯਾਦ ਕਰਵਾਉਣ ਨਾਲ ਉਹ ਤਾਂ ਚੁੱਪ ਕਰ ਗਏ, ਪਰ ਭੂਆ ਜੀ ਹਜੇ ਵੀ ਆਪਣੇ ਬਾਬੇ ਦੀ ਤਰਫ਼ਦਾਰੀ ਕਰ ਰਹੇ ਸਨ। ਪਰ ਰਾਜਵੀਰ ਨੇ ਮੇਲ ਦੇ ਸਾਹਮਣੇ ਬਹਿਸ ਵਿੱਚ ਪੈਣਾ ਮੁਨਾਸਿਬ ਨਾ ਸਮਝਿਆ ਅਤੇ ਚੁੱਪ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਵੱਲ ਤੁਰ ਪਏ। ਸਾਲ ਕੁ ਬਾਅਦ ਕੈਨੇਡਾ ਤੋਂ ਨੀਟੇ ਦਾ ਫ਼ੋਨ ਰਾਜਵੀਰ ਨੂੰ ਆਇਆ ਤੇ ਆਖਣ ਲੱਗਾ, "ਰਾਜਵੀਰ, ਮੇਰੇ ਵਿਆਹ ਵਿੱਚ ਜੋ ਕੁਝ ਤੂੰ ਕਹਿ ਰਿਹਾ ਸੀ, ਉਹ ਸਭ ਠੀਕ ਹੀ ਨਿਕਲਿਆ। ਉਹ ਬਾਬੇ ਹੁਣ ਇੱਧਰ ਜੇਲ੍ਹ ਵਿੱਚ ਹਨ।" ਫਿਰ ਨੀਟੇ ਨੇ ਰਾਜਵੀਰ ਨੂੰ ਸਾਰੀ ਗੱਲ ਦੱਸੀ, ਕਿਸ ਤਰ੍ਹਾਂ ਬਾਬੇ ਦੇ ਕਿਸੇ ਸੇਵਕ ਨੇ ਬਾਬੇ ਨੂੰ ਉੱਧਰ ਕੈਨੇਡਾ ਵਿੱਚ ਮੰਗਵਾ ਲਿਆ ਅਤੇ ਫਿਰ ਕਿਸੇ ਪੰਜਾਬੀ ਅਖ਼ਬਾਰ ਵਾਲੇ ਨੇ ਪੈਸੇ ਲੈ ਕੇ ਅਤੇ ਮਸ਼ਹੂਰੀਆਂ ਦੇ ਕੇ ਬਾਬੇ ਨੂੰ ਉਤਾਂਹ ਚੱਕ ਦਿੱਤਾ। ਫਿਰ ਉਦੋਂ ਹੀ ਪਤਾ ਲੱਗਾ ਜਦੋਂ ਇੱਕ ਜਨਾਨੀ ਨੇ ਬਾਬੇ ਦੇ ਉੱਪਰ ਕੇਸ ਕਰ ਦਿੱਤਾ ਕਿ ਬਾਬੇ ਨੇ ਧੋਖੇ ਨਾਲ ਉਸ ਦੀ ਜਾਇਦਾਦ ਆਪਣੇ ਨਾਮ ਕਰਵਾ ਲਈ ਹੈ। ਪੁਲਿਸ ਨੇ ਛਾਣਬੀਣ ਕੀਤੀ, ਬਾਬੇ ਦੀ ਅਸਲੀਅਤ ਬਾਹਰ ਆ ਗਈ। ਫਰਾਡ ਅਤੇ ਕੇਸ ਦੀ ਪੈਰਵਾਈ ਪੂਰੀ ਕਰਕੇ ਉਸ ਨੂੰ ਛੇਤੀ ਹੀ ਵਾਪਸ ਭੇਜ ਦਿੱਤਾ। ਰਾਜਵੀਰ ਇਹ ਸਭ ਕੁਝ ਸੁਣ ਕੇ ਹੱਸ ਪਿਆ ਅਤੇ ਨੀਟੇ ਨੂੰ ਕਹਿਣ ਲੱਗਾ, "ਮੈਨੂੰ ਤਾਂ ਇਹ ਸਭ ਪਤਾ ਹੀ ਸੀ, ਤੂੰ ਭੂਆ ਜੀ ਹੋਣਾਂ ਨੂੰ ਫ਼ੋਨ ਕਰ ਦੇ, ਤਾਂ ਜੋ ਇਹ ਭਰਮ ਭੁਲੇਖੇ ਲੋਕ ਇਹਨਾਂ ਚੋਰ ਬਜ਼ਾਰੀ ਬਾਬਿਆਂ ਨੂੰ ਸਮਝ ਸਕਣ। ਇੰਨੇ ਪੈਸੇ ਇਹਨਾਂ ਪਖੰਡੀ ਬਾਬਿਆਂ ਨੂੰ ਦਿੰਦੇ ਹਨ, ਓਨੇ ਅਸੀਂ ਗੁਰੂ ਘਰ ਦੇ ਲੰਗਰ ਵਿੱਚ ਹਿੱਸਾ ਪਾਈਏ ਜਾਂ ਕਿਸੇ ਗਰੀਬ ਦੀ ਮਦਦ ਕਰੀਏ, ਜਿਸ ਨਾਲ ਕਿਸੇ ਦਾ ਭਲਾ ਹੋ ਜਾਵੇ। ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਕੁਝ ਨਹੀਂ ਹੈ, ਪਰ ਜੋ ਉਸ ਗੁਰੂ ਨੇ ਦੇਣਾ ਹੈ, ਉਸ ਦੀ ਆਪਾਂ ਨੂੰ ਕੋਈ ਆਸ ਵੀ ਨਹੀਂ ਹੁੰਦੀ ਤੇ ਵਾਹਿਗੁਰੂ ਦਿੰਦਾ ਵੀ ਬੇਸ਼ੁਮਾਰ ਹੈ।" ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।